ਹਰਿਆਣੇ ਨੂੰ ਅਸੀਂ ਕਿਹਾ ਭਾਈ ਸਾਡੇ ਹਿੱਸੇ ਦਾ ਤਾਂ ਅਸੀਂ ਆਪ ਵਰਤੀ ਜਾਂਦੇ ਹਾਂ, ਤੁਸੀਂ ਆਪਣੇ ਹਿੱਸੇ ਦਾ ਵਰਤ ਹਟੇ ਇਕੱਤੀ ਮਾਰਚ ਤੱਕ। ਹੁਣ ਤੁਹਾਨੂੰ ਇੱਕੀ ਮਈ ਤੱਕ ਵੇਟ ਕਰਨੀ ਪੈਣੀ ਹੈ। ਇੱਕੀ ਮਈ ਨੂੰ ਤੁਹਾਨੂੰ ਨਵਾਂ ਕੋਟਾ ਮਿਲੂਗਾ, ਉਦੋਂ ਬਾਅਦ ਜਿੰਨਾ ਮਰਜ਼ੀ ਵਰਤ ਲਿਓ, ਸਾਲ ਚ ਆਪਦਾ ਜਦੋਂ ਮਰਜ਼ੀ ਵਰਤ ਲਿਓ। ਕਹਿੰਦੇ ਜੀ ਪਹਿਲਾਂ ਤਾਂ ਸਾਨੂੰ ਇਹ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਜੀ ਪਹਿਲਾਂ ਹੁਣ ਕੀ ਕਰੀਏ, ਪਹਿਲਾਂ ਵਾਲਾ ਜ਼ਮਾਨਾ ਲੰਘ ਗਿਆ।
और बॉर्डरों पे बैठ जाएगी। जहाँ से पंजाब का सारा ट्रैफिक आता है, हम सारा बंद कर देंगे, एक भी नहीं चलने देंगे। और तब तक बंद रखेंगे जब तक हरियाणा के लोगों को उसके हिस्से का पूरा पानी नौ हज़ार क्यूसिक जो बनता है।
ਜੇ ਕਿਤੇ ਦੁਬਾਰਾ, ਜਿਵੇਂ ਉਹ ਕਹਿੰਦੇ ਨੇ ਕਹਿੰਦੇ ਸਾਡਾ ਦਾਅ ਲੱਗੂਗਾ, ਜੇ ਕਿਤੇ ਦੁਬਾਰਾ ਇਦਾਂ ਹੋ ਗਿਆ ਫਿਰ ਦੁਬਾਰੇ ਉਹ ਤਾਂ ਆਪਦੇ ਜਿਹੜਾ ਕੰਮ ਉਹਨਾਂ ਨੂੰ ਆਉਂਦਾ ਉਹ ਤਾਂ ਉਹੀ ਕਰਨਗੇ ਵੀਰੋ, ਉਹ ਨਹੀਂ ਹਟਦੇ।
ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹਰਿਆਣੇ ਨੂੰ ਪਾਣੀ ਦੇਣ ਲਈ ਸਾਡੇ ਕੋਲ ਇੱਕ ਬੂੰਦ ਵੀ ਵੱਧ ਨਹੀਂ ਹੈ, ਉੱਥੇ ਹੀ ਹਰਿਆਣਾ ਦੇ Abhya Chautala ਨੇ ਕਹਿ ਦਿੱਤਾ ਕਿ ਪੱਚੀ ਮਈ ਤੱਕ ਪਾਣੀ ਨਾ ਮਿਲਿਆ ਤਾਂ ਅਸੀਂ ਪੰਜਾਬ ਦੇ ਕਿਸੇ ਵੀ ਸਰਕਾਰੀ ਵਾਹਨ ਨੂੰ ਹਰਿਆਣਾ ਪੰਜਾਬ ਸਰਹੱਦ ਤੋਂ ਨਹੀਂ ਲੰਘਣ ਦੇਵਾਂਗੇ।
ਆਦਤਾਂ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ
ਦਰਅਸਲ ਇਨੈਲੋ ਦੇ ਰਾਸ਼ਟਰੀ ਪ੍ਰਧਾਨ Abhya Chautala ਨੇ ਪਾਣੀ ਦੇ ਮੁੱਦੇ ਤੇ ਕਿਹਾ ਕਿ ਜੇਕਰ ਪੱਚੀ ਮਈ ਤੱਕ ਪਾਣੀ ਨਹੀਂ ਮਿਲਿਆ ਤਾਂ ਪੰਜਾਬ ਦੇ ਕਿਸੇ ਵੀ ਸਰਕਾਰੀ ਵਾਹਨ ਨੂੰ ਹਰਿਆਣਾ ਪੰਜਾਬ ਸਰਹੱਦ ਤੋਂ ਨਹੀਂ ਲੰਘਣ ਦੇਵਾਂਗੇ। ਇਹ ਇੱਕ ਦਿਨ ਲਈ ਨਹੀਂ ਹੋਵੇਗਾ। ਜੇਕਰ ਫਿਰ ਵੀ ਪਾਣੀ ਨਹੀਂ ਮਿਲਿਆ ਤਾਂ ਇਹਨੂੰ ਵਧਾ ਦਿੱਤਾ ਜਾਵੇਗਾ। ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਪੰਜਾਬ ਦੇ ਵਾਹਨ ਵੀ ਰੋਕਾਂਗੇ। ਪੰਜਾਬ ਦੇ ਵਾਹਨ ਹਰਿਆਣਾ ਵਿੱਚ ਆਉਂਦੇ ਜਾਂਦੇ ਹਨ। ਜਦੋਂ ਉਹ ਸਾਡਾ ਪਾਣੀ ਰੋਕ ਸਕਦੇ ਹਨ ਤਾਂ ਅਸੀਂ ਉਹਨਾਂ ਦੇ ਵਾਹਨ ਰੋਕ ਸਕਦੇ ਹਾਂ। ਉਹਨਾਂ ਕਿਹਾ ਕਿ ਹਰਿਆਣਾ ਵਿੱਚ ਭਾਜਪਾ ਦੀ ਕਮਜ਼ੋਰ ਸਰਕਾਰ ਹੈ ਅਤੇ ਦਿੱਲੀ ਵਿੱਚ ਬੈਠੇ ਲੋਕ ਇਸ ਨੂੰ ਚਲਾ ਰਹੇ ਹਨ। ਮੁੱਖ ਮੰਤਰੀ ਨਾਇਬ ਸੈਣੀ ਨੇ ਕਈ ਵਾਰ ਕਿਹਾ ਕਿ ਸਾਨੂੰ ਪਾਣੀ ਮਿਲੇਗਾ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਹ ਵਾਹੀ ਕਰਾਉਣ ਲਈ ਸਾਡਾ ਪਾਣੀ ਘਟਾ ਦਿੱਤਾ ਹੈ।
ਜੇ ਕਿਤੇ ਦੁਬਾਰਾ, ਜਿਵੇਂ ਉਹ ਕਹਿੰਦੇ ਨੇ ਕਹਿੰਦੇ ਸਾਡਾ ਦਾਅ ਲੱਗੂਗਾ, ਜੇ ਕਿਤੇ ਦੁਬਾਰਾ ਇਦਾਂ ਹੋ ਗਿਆ ਫਿਰ ਦੁਬਾਰੇ ਉਹ ਤਾਂ ਆਪਦੇ ਜਿਹੜਾ ਕੰਮ ਉਹਨਾਂ ਨੂੰ ਆਉਂਦਾ ਉਹ ਤਾਂ ਉਹੀ ਕਰਨਗੇ ਵੀਰੋ, ਉਹ ਨਹੀਂ ਹਟਦੇ।
ਜਦੋਂ ਕਿ ਇੱਕ ਇੰਜੀਨੀਅਰਿੰਗ ਉੱਥੇ ਗਿਆ ਤਾਂ ਉਹਨਾਂ ਨੇ ਉਸ ਨੂੰ ਬੰਧਕ ਬਣਾ ਲਿਆ। ਰਾਸ਼ਟਰੀ ਪਾਰਟੀਆਂ ਹਰਿਆਣਾ ਵਿੱਚ ਦੋਹਰੀ ਰਾਜਨੀਤੀ ਕਰਦੀਆਂ ਹਨ। ਉਹਨਾਂ ਦੇ ਬਿਆਨ ਹਰਿਆਣਾ ਵਿੱਚ ਵੱਖਰੇ ਹਨ ਅਤੇ ਉਹ ਹਰਿਆਣਾ ਵਿੱਚ ਵੱਖਰੇ ਹਨ।
ਆਦਤਾਂ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ।
ਜੇਕਰ ਸੂਬੇ ਦੇ ਲੋਕ ਪਾਣੀ ਦੀ ਕਿੱਲਤ ਤੋਂ ਪਰੇਸ਼ਾਨ ਹਨ ਤਾਂ ਇਨੈਲੋ ਵਿਹਲੇ ਨਹੀਂ ਬੈਠ ਸਕਦੀ।
ਉਹਨਾਂ ਨੂੰ ਤਾਂ ਆਦਤਾਂ ਪਈਆਂ ਹੋਈਆਂ, ਲਹੂ ਮੂੰਹ ਨੂੰ ਲੱਗਿਆ ਹੋਇਆ ਉਹਨਾਂ ਨੂੰ। ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਪੰਜਾਬ ਨਾਲ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਧੀਆਂ ਪੁੱਤਾਂ ਨਾਲ, ਪੰਜਾਬ ਦੇ ਚੁੱਲ੍ਹਿਆਂ ਨਾਲ, ਪੰਜਾਬ ਦੇ ਪਾਣੀਆਂ ਨਾਲ ਕੋਈ ਲੈਣਾ ਦੇਣਾ।
ਅਸੀਂ ਰਾਜਪਾਲ ਨੂੰ ਮਿਲਾਂਗੇ ਤੇ ਉਹਨਾਂ ਸਾਹਮਣੇ ਇਹ ਮੰਗ ਉਠਾਵਾਂਗੇ ਕਿ ਪੰਜਾਬ ਸਰਕਾਰ ਤੇ ਦਬਾਅ ਪਾਉਣ ਅਤੇ ਹਰਿਆਣੇ ਨੂੰ ਪਾਣੀ ਮੁਹੱਈਆ ਕਰਾਉਣ।
ਆ ਹੁਣ ਜਿਹੜਾ ਰੌਲਾ ਪਿਆ ਪਾਣੀ ਦਾ, ਹਰਿਆਣੇ ਨੂੰ ਅਸੀਂ ਕਿਹਾ ਭਾਈ ਸਾਡੇ ਹਿੱਸੇ ਦਾ ਤਾਂ ਅਸੀਂ ਆਪ ਵਰਤੀ ਜਾਂਦੇ ਹਾਂ, ਤੁਸੀਂ ਆਪਣੇ ਹਿੱਸੇ ਦਾ ਵਰਤ ਹਟੇ ਇਕੱਤੀ ਮਾਰਚ ਤੱਕ।
ਸੋ ਇੱਕ ਵਾਰ Abhya Chautala ਨੇ ਇਹ ਕਹਿ ਦਿੱਤਾ ਹੈ ਕਿ ਪੱਚੀ ਮਈ ਤੱਕ ਜੇਕਰ ਪਾਣੀ ਸਾਨੂੰ ਨਹੀਂ ਮਿਲਦਾ ਤਾਂ ਅਸੀਂ ਪੰਜਾਬ ਦੇ ਸਰਕਾਰੀ ਵਾਹਨ ਹਰਿਆਣਾ ਪੰਜਾਬ ਸਰਹੱਦ ਤੋਂ ਲੰਘਣ ਨਹੀਂ ਦੇਵਾਂਗੇ ਅਤੇ ਜੇਕਰ ਫਿਰ ਵੀ ਪੱਚੀ ਮਈ ਤੋਂ ਬਾਅਦ ਵੀ ਨਹੀਂ ਮਿਲਦਾ ਤਾਂ ਇਸ ਨੂੰ ਵਧਾ ਕੇ ਅੱਗੇ ਵੀ ਕੀਤਾ ਜਾ ਸਕਦਾ ਹੈ। ਉਹਨਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਪੰਜਾਬ ਦੇ ਕਿਸੇ ਵੀ ਵਾਹਨ ਨੂੰ ਹਰਿਆਣਾ ਪੰਜਾਬ ਸਰਹੱਦ ਤੋਂ ਲੰਘਣ ਨਹੀਂ ਦਿੱਤਾ ਜਾਵੇਗਾ। ਸੋ ਇਹ ਅੱਜ ਦੀ ਇੱਕ ਬਹੁਤ ਅਹਿਮ ਵੱਡੀ ਖਬਰ ਹੈ। ਉਧਰੋਂ Bhagwant Mann, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਕਹਿ ਦਿੱਤਾ ਹੈ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ, ਪੰਜਾਬ ਦਾ ਪਾਣੀ ਪਹਿਲਾਂ ਜਦੋਂ ਸਾਡੇ ਕੋਲੇ ਜ਼ਿਆਦਾ ਸੀ, ਪਹਿਲੀਆਂ ਸਰਕਾਰਾਂ ਉਹ ਦਿੰਦੀਆਂ ਸਨ, ਪਰ ਭਾਈ ਸਾਡੇ ਕੋਲੇ ਹੁਣ ਪੰਜਾਬ ਦਾ ਪਾਣੀ ਵਾਧੂ ਨਹੀਂ ਹੈ।
ਹੁਣ ਤੁਹਾਨੂੰ ਇੱਕੀ ਮਈ ਤੱਕ ਵੇਟ ਕਰਨੀ ਪੈਣੀ ਹੈ। ਇੱਕੀ ਮਈ ਨੂੰ ਤੁਹਾਨੂੰ ਨਵਾਂ ਕੋਟਾ ਮਿਲੂਗਾ, ਉਸ ਤੋਂ ਬਾਅਦ ਜਿੰਨਾ ਮਰਜ਼ੀ ਵਰਤ ਲਿਓ, ਸਾਲ ਚ ਆਪਦਾ ਜਦੋਂ ਮਰਜ਼ੀ ਵਰਤ ਲਿਓ। ਕਹਿੰਦੇ ਜੀ ਪਹਿਲਾਂ ਤਾਂ ਸਾਨੂੰ ਇਹ ਮਿਲ ਹੁੰਦਾ ਸੀ।
ਅਸੀਂ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਨਹਿਰਾਂ ਖਾਲੇ ਵੱਖਰੇ ਕੱਢ ਦਿੱਤੇ ਹਨ।
ਮੈਂ ਕਿਹਾ ਜੀ ਪਹਿਲਾਂ ਹੁਣ ਕੀ ਕਰੀਏ, ਪਹਿਲਾਂ ਵਾਲਾ ਜ਼ਮਾਨਾ ਲੰਘ ਗਿਆ। ਪਹਿਲਾਂ ਕੀ ਕਰਦੇ ਸੀ ਬਾਦਲ ਹੋਰੀ, ਸਾਡੇ ਪਿੰਡ ਸਾਡੇ ਖੇਤ ਨੂੰ ਨਹਿਰ ਕੱਢ ਦਿਓ ਜੀ ਇੱਕ, ਤੇ ਪਾਣੀ ਦੂਜਾ ਲੈ ਜਾਓ ਇੱਧਰ।
ਹੁਣ ਲੋਕਾਂ ਨੂੰ ਜਿਹੜਾ ਪਾਣੀ ਨਹੀਂ ਮਿਲ ਰਿਹਾ ਸੀ ਖੇਤਾਂ ਦੇ ਲਈ, ਹੁਣ ਉਹ ਪੰਜਾਬ ਦੇ ਲੋਕਾਂ ਨੂੰ ਪਾਣੀ ਮਿਲਣਾ ਸ਼ੁਰੂ ਹੋ ਗਿਆ ਹੈ।
ਆਪਦੀ ਨਹਿਰ ਦੀ ਚਿੰਤਾ ਹੁੰਦੀ ਸੀ, ਉਹਨਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ।
ਸਾਡੀ ਸਰਕਾਰ ਕੋਲ ਪਾਣੀ ਜਿੰਨਾ ਹੈ ਉਹ ਪੂਰਾ ਪੂਰਾ ਹੈ।
ਉਹ ਨਹਿਰ ਜਿਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਰਾਹ 'ਚ, ਕੋਈ ਮੋਗੇ ਦੀ ਗੱਲ ਤਾਂ ਦੂਰ ਛੱਡੋ।
ਜੇਕਰ ਪਾਣੀ ਵੱਧ ਹੋਇਆ ਤਾਂ ਅਸੀਂ ਜ਼ਰੂਰ ਦੇਵਾਂਗੇ, ਪਰ ਫਿਲਹਾਲ ਦੀ ਘੜੀ ਸਾਡੇ ਕੋਲ ਪਾਣੀ ਜਿਹੜਾ ਹੈਗਾ ਵੱਧ ਨਹੀਂ ਹੈਗਾ।
ਦੂਜੇ ਮਹਿਲਾਂ ਵਾਲੇ ਸੀ, ਉਹਨਾਂ ਦੀਆਂ ਟੂਟੀਆਂ ਹੀ ਸੋਨੇ ਦੀਆਂ, ਜਿਹਨਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਲੱਗਦਾ ਪਾਣੀ ਦਾ ਮੁੱਲ ਕੀ ਹੁੰਦਾ।
ਨਾਈਨਟੀ ਫਾਈਵ ਪਰਸੈਂਟ ਜਿਹੜਾ ਅਸੀਂ ਪਾਣੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਖੇਤਾਂ ਤੱਕ ਪਹੁੰਚਾ ਰਹੇ ਹਾਂ।
ਆ ਹੁਣ ਜਦੋਂ ਅਸੀਂ ਕਿਹਾ ਵੀ ਅਸੀਂ ਨਹੀਂ ਦੇਣਾ, ਅਸੀਂ ਕੋਰਟ ਤੱਕ ਵੀ ਲੜੇ ਹਾਂ, ਲੜ ਰਹੇ ਹਾਂ ਹਜੇ ਵੀ।
ਇਸ ਕਰਕੇ ਹਰਿਆਣੇ ਨੂੰ ਦੇਣ ਦੇ ਲਈ ਸਾਡੇ ਕੋਲ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਉਹ ਵੱਧ ਨਹੀਂ ਹੈ।
ਤੇ ਅੱਜ ਪੰਜਾਬ ਦਾ ਇੱਕ ਇੱਕ ਤੁਪਕਾ ਪੰਜਾਬ ਵਾਸਤੇ ਵਰਤਿਆ ਜਾ ਰਿਹਾ।
ਸੋ ਇਸ ਖਬਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਸ ਤਰ੍ਹਾਂ AbhyaChautala ਦਾ ਬਿਆਨ ਆ, ਉਸ ਤੇ ਤੁਹਾਡੀ ਕੀ ਪ੍ਰਤੀਕਿਰਿਆ ਹੈ, ਉਹ ਵੀ ਆਪਣੇ ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ।
ਨਹਿਰਾਂ, ਰਜਵਾਹੇ, ਸੂਏ, ਕੱਸੀਆਂ, ਪਾਈਪਾਂ ਦੱਬ ਕੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ।
ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਆਪਣਾ ਪਾਣੀ ਹੈ, ਕਿਸੇ ਦਾ ਹੱਕ ਨਹੀਂ ਮਾਰਦੇ, ਆਪਣਾ ਪਾਣੀ। ਹਰਿਆਣੇ ਨੂੰ ਅਸੀਂ ਕਿਹਾ ਭਾਈ ਸਾਡੇ ਹਿੱਸੇ ਦਾ ਤਾਂ ਅਸੀਂ ਆਪ ਵਰਤੀ ਜਾਂਦੇ ਹਾਂ, ਤੁਸੀਂ ਆਪਣੇ ਹਿੱਸੇ ਦਾ ਵਰਤ ਹਟੇ ਇਕੱਤੀ ਮਾਰਚ ਤੱਕ। ਹੁਣ ਤੁਹਾਨੂੰ ਇੱਕੀ ਮਈ ਤੱਕ ਵੇਟ ਕਰਨੀ ਪੈਣੀ ਹੈ। ਇੱਕੀ ਮਈ ਨੂੰ ਤੁਹਾਨੂੰ ਨਵਾਂ ਕੋਟਾ ਮਿਲੂਗਾ, ਉਦੋਂ ਬਾਅਦ ਜਿੰਨਾ ਮਰਜ਼ੀ ਵਰਤ ਲਿਓ, ਸਾਲ ਚ ਆਪਦਾ ਜਦੋਂ ਮਰਜ਼ੀ ਵਰਤ ਲਿਓ। ਕਹਿੰਦੇ ਜੀ ਪਹਿਲਾਂ ਤਾਂ ਸਾਨੂੰ ਇਹ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਜੀ ਪਹਿਲਾਂ ਹੁਣ ਕੀ ਕਰੀਏ, ਪਹਿਲਾਂ ਵਾਲਾ ਜ਼ਮਾਨਾ ਲੰਘ ਗਿਆ। ਪਹਿਲਾਂ ਕੀ ਕਰਦੇ ਸੀ ਬਾਦਲ ਹੋਰੀ, ਸਾਡੇ ਪਿੰਡ ਸਾਡੇ ਖੇਤ ਨੂੰ ਨਹਿਰ ਕੱਢ ਦਿਓ ਜੀ ਇੱਕ, ਤੇ ਪਾਣੀ ਦੂਜਾ ਲੈ ਜਾਓ ਇੱਧਰ ਦੀ। ਆਪਦੀ ਨਹਿਰ ਦੀ ਚਿੰਤਾ ਹੁੰਦੀ ਸੀ, ਉਹਨਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ। ਉਹ ਨਹਿਰ ਜਿਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਰਾਹ 'ਚ, ਕੋਈ ਮੋਗੇ ਦੀ ਗੱਲ ਤਾਂ ਦੂਰ ਛੱਡੋ। ਦੂਜੇ ਮਹਿਲਾਂ ਵਾਲੇ ਸੀ, ਉਹਨਾਂ ਦੀਆਂ ਟੂਟੀਆਂ ਹੀ ਸੋਨੇ ਦੀਆਂ, ਜਿਹਨਾਂ ਨੇ ਸੋਨੇ ਦੀਆਂ ਟੂਟੀਆਂ ਹੁਣ ਉਹਨਾਂ ਨੂੰ ਕੀ ਪਤਾ ਲੱਗਦਾ ਪਾਣੀ ਦਾ ਮੁੱਲ ਕੀ ਹੁੰਦਾ। ਆ ਹੁਣ ਜਦੋਂ ਅਸੀਂ ਕਿਹਾ ਵੀ ਅਸੀਂ ਨਹੀਂ ਦੇਣਾ, ਅਸੀਂ ਕੋਰਟ ਤੱਕ ਵੀ ਲੜੇ ਹਾਂ, ਲੜ ਰਹੇ ਹਾਂ ਅਜੇ ਵੀ। ਤੇ ਅੱਜ ਪੰਜਾਬ ਦਾ ਇੱਕ ਇੱਕ ਤੁਪਕਾ ਪੰਜਾਬ ਵਾਸਤੇ ਵਰਤਿਆ ਜਾ ਰਿਹਾ। ਨਹਿਰਾਂ, ਰਜਵਾਹੇ, ਸੂਏ, ਕੱਸੀਆਂ, ਪਾਈਪਾਂ ਦੱਬ ਕੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ। ਆਪਣਾ ਪਾਣੀ ਹੈ, ਕਿਸੇ ਦਾ ਹੱਕ ਨਹੀਂ ਮਾਰਦੇ, ਆਪਣਾ ਪਾਣੀ। ਰਾਖੀ ਕਰਨੀ ਪਊਗੀ। ਪਾਣੀ ਮੈਂ ਇਹਨਾਂ ਨੂੰ ਦੱਸਿਆ, ਮੈਂ ਪੱਤਰਕਾਰਾਂ ਨੂੰ, ਪਾਣੀ ਪਿੱਛੇ ਤਾਂ ਸਾਡੇ ਕਤਲ ਹੋ ਜਾਂਦੇ ਆ, ਪਾਣੀ ਪਿੱਛੇ, ਪਾਣੀ ਦੀ ਵਾਰੀ ਪਿੱਛੇ। ਮੈਂ ਪੰਦਰਾਂ ਕੁ ਸਾਲ ਦਾ ਸੀ, ਸਾਡੇ ਕੱਸੀ ਦਾ ਪਾਣੀ ਆਉਂਦਾ ਸੀ, ਉਸ ਨੱਕੇ ਤੇ ਸਾਡੇ ਪੰਜ ਏਕੜ ਜ਼ਮੀਨ ਸੀ। ਉਸ ਨੱਕੇ ਤੇ ਪੰਦਰਾਂ ਮਿੰਟ ਇੱਕ ਏਕੜ ਦੇ ਮਿਲਦੇ ਸੀ, ਪਚੱਤਰ ਮਿੰਟ ਸੀ। ਰਾਤ ਨੂੰ ਪਾਣੀ ਵੱਢਦੇ ਸੀਗੇ, ਸਵਾ ਬਾਰਾਂ ਵਜੇ ਅਗਲੇ ਜਿਨ੍ਹਾਂ ਦੀ ਅਗਲੀ ਵਾਰੀ ਸੀ ਉਹਨੇ ਸਵਾ ਬਾਰਾਂ ਵੱਢਣਾ ਹੁੰਦਾ ਸੀ। ਹੈਗੇ ਤਾਂ ਚਲੋ ਸਾਡੇ ਸ਼ਰੀਕੇ ਚੋਂ ਹੀ ਸੀ ਬਿੱਕਰ ਹੋਰੀ। ਉਹ ਜਿਹੜਾ ਬਿੱਕਰ ਸੀ, ਮੈਂ ਹੁਣ ਨੱਕੇ ਤੇ ਬੈਠਾ ਹੁੰਦਾ ਸੀ, ਉਹ ਬਿੱਕਰ ਕਹੀ ਲਿਆਉਂਦਾ, ਬਾਰਾਂ ਪੰਜ ਕੁ ਤੇ ਆ ਜਾਂਦਾ ਸੀ, ਉਹ ਪਹਿਲਾਂ ਹੀ ਆ ਜਾਂਦਾ ਸੀ ਦਸ ਮਿੰਟ ਪਹਿਲਾਂ ਤਾਂ ਕਹੀ ਧਰਦਾ ਏ, ਨਾਲ ਹੀ ਗੰਡਾਸਾ ਧਰ ਦਿੰਦਾ ਨਾਲ ਹੀ। ਮੈਂ ਉਹਨੂੰ ਇੱਕ ਵਾਰੀ, ਦੋ ਵਾਰੀ, ਪੰਜ ਵਾਰੀ ਮੈਂ ਕਿਹਾ ਬਿੱਕਰਾ ਕਹੀ ਤਾਂ ਚੱਲ ਤੂੰ ਨੱਕਾ ਵੱਢਣਾ ਤਾਂ ਲੈਂਦੀ ਹੈ, ਆ ਯਾਰ ਗੰਡਾਸਾ ਕਿਉਂ ਲੈਣਾ ਹੁੰਦਾ? ਕਹਿੰਦਾ ਕਈ ਵਾਰੀ ਬਾਈ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ। ਉਹ ਮੈਂ ਕਿਹਾ ਤੂੰ ਪੰਜ ਮਿੰਟ ਪਹਿਲਾਂ ਹੀ ਵੱਢ ਲਿਆ ਕਰ, ਮੇਰੀ ਗਰਦਨ ਨਾ ਵੱਢਦੀ ਭਰਾਵਾ, ਹਨਾ। ਆਹ ਤਾਂ ਹਾਲਾਤ ਹੁੰਦੇ ਸੀ, ਨਾਲ ਗੰਡਾਸਾ ਲੈ ਕੇ ਜਾਂਦੇ ਸੀ। ਉਹ ਅਸੀਂ ਇੰਨੇ ਹਜ਼ਾਰ ਕਿਊਸਿਕ ਕਿਵੇਂ ਦੇ ਦਾਂਗੇ, ਅਸੀਂ ਤਾਂ ਬੂੰਦ ਬੂੰਦ ਪਿੱਛੇ ਲੜ ਪੈਂਦੇ ਸੀਗੇ। ਸੋ ਪਾਣੀ ਸਾਡੀ ਲਾਈਫ ਲਾਈਨ ਹੈ।
ਪਾਣੀ ਵੀ ਬਚਾਵਾਂਗੇ, ਜਵਾਨੀ ਵੀ ਬਚਾਵਾਂਗੇ।
जिस तरह से किसान बॉर्डर पे बैठे थे, हमें मजबूर होकर के हरियाणा के प्रदेश के लोगों की पानी की लड़ाई के लिए इंडियन नेशनल लोकदल पार्टी अपना सब कुछ छोड़ करके और बॉर्डरों पे बैठ जाएगी। जहाँ से पंजाब का सारा ट्रैफिक आता है, हम सारा बंद कर देंगे, एक भी नहीं चलने देंगे। और तब तक बंद रखेंगे जब तक हरियाणा के लोगों को उसके हिस्से का पूरा पानी नौ हज़ार क्यूसिक जो बनता है। अब हम महामहिम से मिलेंगे, उनसे कहेंगे कि आप संवैधानिक पोस्ट पे बैठे हो और ये संवैधानिक इश्यू है, हमारा राइट है, आप इसके लिए सरकार पे दबाव बनाओ और हरियाणा के लोगों को जल्द से जल्द पानी दिलवाओ। अगर इक्कीस तारीख तक इस पे कोई फैसला नहीं लिया गया, नहीं कोई फैसला आया, पानी नहीं मिला हमें, तो फिर हमने एक फैसला कर लिया, एक निर्णय कर लिया कि हम पच्चीस तारीख को पंजाब से होकर के जो रास्ते हरियाणा से होकर के पंजाब के लोग दिल्ली जाते हैं, चंडीगढ़ और कहीं जाते हैं, हम उन लोगों को, आम आदमी को परेशान नहीं करेंगे, लेकिन सरकार का कोई भी साधन हम नहीं चलने देंगे, हम उसको रोक देंगे और ये सांकेतिक एक दिन के लिए रोकने का काम करेंगे। अगर फिर भी नहीं समझ में आई पंजाब की सरकार के द्वारा, फिर अगर हमारी बात को नहीं सुना गया, हरियाणा की सरकार के द्वारा कोई बड़ा फैसला नहीं लिया गया, तो फिर जिस तरह से किसान बॉर्डर पे बैठे थे, हमें मजबूर होकर के हरियाणा के प्रदेश के लोगों की पानी की लड़ाई के लिए इंडियन नेशनल लोकदल पार्टी अपना सब कुछ छोड़ करके और बॉर्डरों पे बैठ जाएगी। मुख्य रूप से तीन चार सड़कें हैं जहाँ से पंजाब का सारा ट्रैफिक आता है, हम सारा बंद कर देंगे, एक भी नहीं चलने देंगे। और तब तक बंद रखेंगे जब तक हरियाणा के लोगों को उसके हिस्से का पूरा पानी नौ हज़ार क्यूसिक जो बनता है वो ना मिल जाए। बड़ी हैरानी की बात है, बयान आते मुख्यमंत्री कि हम दस हज़ार क्यूसिक लेंगे, तेरे से मुर्दे आदमी लिया तीन हज़ार क्यूसिक भी नहीं जाता, तू दस की बात करता है। जो हमारा पाँच नौ हज़ार क्यूसिक पानी है, हमें वो पानी मिले। और केवल फिर हम इस पानी की लड़ाई नहीं लड़ेंगे, हम एस वाई एल को लेकर के भी इसको साथ जोड़ने का काम करेंगे और इस संघर्ष को लंबे समय तक जारी रखने का काम करेंगे।